ਸਤਿ ਸ੍ਰੀ ਅਕਾਲ ਬੇਲੀਓ, ਕੀ ਹਾਲ ਚਾਲ ਹੈ? ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ। ਤੇ ਸਵਾਗਤ ਹੈ ਬੇਲੀਓ ਅੱਜ ਦੇ ਨਵੇਂ ਦਿਨ ਤੇ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਖੜੇ ਆ ਸ੍ਰੀ ਮੁਕਤਸਰ ਸਾਹਿਬ ਮਾਘੀ ਮੰਡੀ ਦੇ ਉੱਤੇ। ਤੇ ਤੁਹਾਨੂੰ ਅੱਜ ਇੱਕ ਘੋੜੀ ਦਿਖਾਉਣ ਲੱਗੇ ਹਾਂ ਬੇਲੀਓ, ਨੁਕਰੀ। ਬਹੁਤ ਸੋਹਣੀ ਤੇ ਬਹੁਤ ਸ਼ਾਨਦਾਰ ਘੋੜੀ ਹੈ ਤੇ ਬਹੁਤ ਜ਼ਿਆਦਾ ਸੰਭੀ ਵੀ ਤੇ ਬਹੁਤ ਸੋਹਣੀ। ਹਰ ਪਾਸਿਓਂ ਤੁਸੀਂ ਦੇਖ ਸਕਦੇ ਹੋ, ਕਿਸੇ ਵੀ ਪਾਸੋਂ ਇੱਕ ਪਰਸੈਂਟ ਵੀ ਜਿਹੜੀ ਕਮੀ ਨਹੀਂ ਹੈ ਘੋੜੀ ਦੇ ਵਿੱਚ। ਤੇ ਬਾਲ ਭੌਰੀਆਂ ਦੀ ਬਿਲਕੁਲ ਬੇਲੀਓ ਇਹ ਜਿਹੜੀ ਘੋੜੀ ਕਲੀਅਰ ਹੈ। ਤੇ ਹਾਈਟ ਘੋੜੀ ਦੀ ਦੇਖ ਸਕਦੇ ਆ ਤੁਸੀਂ, ਤਰੇਹਠ ਇੰਚ ਹਾਈਟ ਹੈ ਘੋੜੀ ਦੀ। ਤੇ ਬਹੁਤ ਵੱਡੀ ਘੋੜੀ ਤੇ ਬਹੁਤ ਖੁੱਲੀ ਬਾਡੀ ਵਾਲੀ ਘੋੜੀ ਹੈ। ਤੇ ਜੇ ਕਿਸੇ ਵੀਰ ਨੇ ਇਹ ਘੋੜੀ ਲੈਣੀ ਹੋਵੇ ਤਾਂ ਮੈਂ ਥੱਲੇ ਕੰਟੈਕਟ ਨੰਬਰ ਛੱਡੂੰਗਾ ਤੇ ਲਾਸਟ ਤੇ ਤੁਹਾਨੂੰ ਨੰਬਰ ਦੇਵਾਂਗੇ ਤੇ ਉਹਦੇ ਤੇ ਤੁਸੀਂ ਕਾਲ ਕਰਕੇ ਘੋੜੀ ਲੈ ਸਕਦੇ ਆ। ਤੇ ਬਾਕੀ ਜੇ ਆਪਾਂ ਬਲੱਡ ਲਾਈਨ ਦੀ ਗੱਲ ਕਰ ਲਈਏ ਬੇਲੀਓ, ਇਹ ਸੂਰੇ ਵਾਲੀ ਬਲੱਡ ਲਾਈਨ ਚੋਂ ਜਿਹੜੀ ਇਹ ਘੋੜੀ ਹੈ। ਤੇ ਬਾਕੀ ਹੋਰ ਵੀ ਤੁਹਾਨੂੰ ਡਿਟੇਲ ਇਸ ਘੋੜੀ ਦੀ ਚਾਹੀਦੀ ਹੋਵੇ ਤਾਂ ਤੁਸੀਂ ਜਿਹੜਾ ਮੈਂ ਨੰਬਰ ਦਿੱਤਾ ਉਹਦੇ ਤੇ ਕਾਲ ਕਰਕੇ ਜਿਹੜੀ ਇਹ ਘੋੜੀ ਦੀ ਡਿਟੇਲ ਪੁੱਛ ਸਕਦੇ ਹੋ। ਦੋਨਾਂ ਅੱਖਾਂ ਤੋਂ ਬਿੱਲੀ ਹੈ ਘੋੜੀ। ਤੇ ਬਾਕੀ ਤੁਸੀਂ ਦੇਖ ਹੀ ਰਹੇ ਆ ਸੰਭੀ ਤੇ ਬਾਡੀ ਪੱਖੋਂ ਤੇ ਹਰੇਕ ਪਾਸਿਓਂ ਜਿਹੜੀ ਸੰਭਾਂ ਪੈਰਾਂ ਦੀ ਬਿਲਕੁਲ ਸਾਫ਼ ਤੇ ਬਹੁਤ ਸੋਹਣੀ ਜਿਹੜੀ ਘੋੜੀ ਹੈ। ਤੇ ਬਾਕੀ ਆ ਮੈਂ ਨੰਬਰ ਛੱਡ ਰਿਹਾ ਵੀਰੋ, ਇਹਦੇ ਤੁਸੀਂ ਕੰਟੈਕਟ ਕਰੋ। ਧਾਲੀਵਾਲ ਸਟੱਡ ਫਾਰਮ ਆਪਣੇ ਖਾਸ ਹੀ ਬੰਦੇ ਆ, ਕਰੋ ਕਾਲ ਤੇ ਕਰੋ ਪਤਾ ਘੋੜੀ ਦਾ।